ਅੱਜ ਨਹੀਂ ਤੇ ਕੱਲ ਤੈਨੂੰ ਲੋੜ ਪੈਣੀ ਹੈ ਨਾ, ਇੱਕ ਵਾਰੀ ਲੋੜ ਪੈ ਲੈਂਦੇ, ਫਿਰ ਮੈਂ ਤੇਰਾ ਜਲੂਸ ਕੱਢੂੰਗੀ। ਮੈਨੂੰ ਇੱਥੇ
ਫੇਰ ਤੇਰਾ ਮੈਂ ਜਲੂਸ ਨਾ ਕੱਢਤਾ ਤੇ ਮੈਨੂੰ ਵੀ ਸੰਦੀਪ ਕਹਿੰਦੇ ਕਹਿਣਾ।
ਫਿਰ
ਇਦਾਂ
ਤੁਸੀਂ ਅਸਲ 'ਚ ਨਾ ਯਾਦ ਨਾ ਕਰੋ, ਆਪਣੇ ਕੋਲੋਂ ਬੋਲੋ।
ਆਪਣੇ ਕੋਲੋਂ ਬੋਲ।
ਇਹ ਵੀ ਇੰਨਾ ਨਹੀਂ ਕਿਹਾ, ਚੱਲ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਹੋ ਆਓ, ਅਸੀਂ ਬਾਅਦ ਚ ਚੱਲ ਜਾਂਗੇ, ਕੋਈ ਗੱਲ ਨਹੀਂ।
2 1।
ਇੱਕ ਤੇ ਪਤਾ ਨਹੀਂ ਕਿੱਦਾਂ ਦੇ ਖਾਨਦਾਨ ਚੋਂ ਆਈ ਆ, ਰੀਸ ਚੜ ਜਾਂਦੀ। ਫਿਰ ਮੈਂ ਦੱਸੂੰਗੀ, ਤੇਰਾ ਵੀ ਚੰਗੀ ਤਰ੍ਹਾਂ ਨਾਲ ਜਲੂਸ ਕੱਢੂੰਗੀ। ਮੇਰਾ ਨਾਂ ਵੀ ਸੰਦੀਪ ਨਹੀਂ ਫਿਰ।
ਨਹੀਂ ਗੱਲ ਬਣੀ।
2 1।
ਕੋਈ ਨਹੀਂ।
2 1।
ਕੋਈ ਗੱਲ ਨਹੀਂ।
2 1।
ਕੋਈ ਗੱਲ ਨਹੀਂ, ਕਦੇ ਨਾ ਕਦੇ ਤੇ ਲੋੜ ਪੈਣੀ ਹੈ ਨਾ, ਇੱਕ ਵਾਰੀ ਲੋੜ ਪੈਣ ਦੇ ਨਾ ਤੇਰਾ ਫੜ ਕੇ ਜਲੂਸ ਕੱਢਿਆ ਨਾ ਰੁਪਿੰਦਰ ਕੋਰੇ, ਤੇ ਮੈਨੂੰ ਵੀ ਸੰਦੀਪ ਕਿੰਨੇ ਕਹਿਣਾ।
2 1।
ਚਾਹ ਦੇ ਨਾਲ ਤੁਹਾਨੂੰ ਪਕੌੜੇ ਨਾ ਕੱਢਦਾ। ਘਰ ਦੀ ਭਾਵੇਂ ਟੈਨਸ਼ਨ ਦੇ ਵਿੱਚ ਮਰ ਜੇ, ਟੈਗ ਹੋ ਜੇ ਉਹਨੂੰ, ਉਹਦਾ ਫਿਕਰ ਨਹੀਂ ਹੈਗਾ ਤੁਹਾਨੂੰ, ਤੇ ਪਕੌੜਿਆਂ ਦੀ ਪਈ ਆ।
2 1।
ਲੈ 10।
10 ਸਰ, 10 ਸਰ।
ਤੂੰ ਹੱਸੀ ਕਿਉਂ ਨੀ ਸਹੀ ਤੂੰ? ਸਹੀ ਐਦਾਂ ਯਾਰ ਤਮਾਕੂ ਲਾਇਆ ਹੁੰਦਾ, ਦੱਸ ਦੀ ਯਾਰ।
10 ਸਰ। 10 ਸਰ। ਬੋਲਿਆ ਤੁਹਾਡੇ ਕੋ ਨਹੀਂ ਜਾਣ ਡਿਆ ਤੇ ਕਸੂਰ ਮੇਰਾ।
ਉਹ ਭਾਵੇਂ ਨਾ ਬੋਲਿਆ ਜਾਏ ਪਰ ਯਾਰ ਹੱਸਣਾ ਸਹੀ ਚਾਹੀਦਾ, ਅਸਲੀ ਹਾਸਾ ਹੱਸੋ।
ਆਓ ਤਮਾਕੂ ਲਾਇਆ ਵਾ।
ਤੇਰਾ ਇਦਾਂ ਨਾ ਜਿਵੇਂ ਕੂਲੀ ਪਲਾਈ ਹੁੰਦੀ ਤੇ।
1।
ਲੈ 10,000 ਨੂੰ ਕੱਲ ਗੁੱਲੀ ਲਵਾਤੀ ਆ, ਹੁਣ ਵੀ ਤਵੀ ਫਿਰਨ ਡਈ ਆ। ਸਮਝਾਓ, ਉਹ ਨਹੀਂ ਨਾ ਸਮਝ।
ਰਿਫਲੈਕਸ ਦਾ ਮਤਲਬ ਹੁੰਦਾ, ਮੰਨ ਲਓ ਕਰੰਟ ਨੂੰ ਹੱਥ ਲਾ ਕੇ ਉਸ ਲਈ ਛੱਡ ਦੀ। ਲੈ ਜਿਹੜਾ ਅੱਖਰ ਵਾ ਨਾ, ਉਹ ਰਿਫਲੈਕਸ ਵਰਡ ਵਾ। ਮੰਨ ਲਓ ਜਿੱਦਾਂ ਤੂੰ ਮੈਨੂੰ ਮੰਨ ਲਾ ਕੁਝ ਵੀ ਕਹਿ, ਤੂੰ ਮੰਨ ਲਾ ਕਹੀਂ ਵੀ ਅੱਜ ਨਹੀਂ ਮੈਂ ਸ਼ਹਿਰ ਜਾਣਾ ਹੈਗਾ, ਮੰਨ ਲਾ ਤੂੰ ਕਹਿੰਦਾ ਮੈਨੂੰ ਅੱਜ ਨਹੀਂ ਮੈਂ ਸ਼ਹਿਰ ਜਾਣਾ, ਲੈ ਦੱਸ, ਇਹ ਸਡਨਲੀ ਨਿਕਲਣ ਵਾਲਾ ਅੱਖਰ ਵਾ, ਇਹ ਤੁਸੀਂ ਇਦਾਂ ਕਰਕੇ ਨਹੀਂ ਕਹਿ ਸਕਦੇ।
ਠੀਕ।
ਲੈ ਜਿਹੜਾ ਵਾ ਨਾ, ਇਹ ਰਿਫਲੈਕਸ ਵਰਡ ਵਾ, ਸਮਝ ਗਏ ਗੱਲ?
ਸਮਝ ਗਿਆ।
ਜਿਹੜਾ ਆਪਣੇ ਆਪ ਹੀ ਹੋ ਜਾਂਦਾ ਵਾ।
ਠੀਕ।
ਸੋ ਉਹਨੂੰ ਤੁਸੀਂ ਰਿਲੈਕਸ ਹੋ ਕੇ ਨਹੀਂ ਕਹਿ ਸਕਦੇ।
ਚਲੋ ਲੈ ਦੱਸ, ਆਹ ਕਿਹੜੀ ਗੱਲ ਹੋਈ ਬਣਾ? ਕੱਲ 10,000 ਨੂੰ ਗੁੱਲੀ ਲਵਾ ਕੇ ਆਈ ਆ।
2 1।
ਬੱਲੇ ਤੁਹਾਡੇ, 10,000 ਕੀ ਖਰਚ ਦਿੱਤਾ ਵਾ, ਸਾਨ ਕਰ ਦਿੱਤਾ ਵਾ। ਉਦੋਂ ਤੇ ਕਹਿੰਦੇ ਸੀ ਕਿ ਵਿਆਹ ਵੇਖਣਾ ਵਾ, ਮੇਰੀ ਉੱਥੇ ਟੌਰ ਬਣੂਗੀ ਤੇ
ਮੈਂ
ਬੱਕਰੀਆਂ ਤੋਂ ਨਾਲ ਲੈ ਜਾਣਾ।
ਟੌਰ ਇਦਾਂ ਹੀ ਬਣਨੀ।
ਮਾਂ ਗੋਡਾ ਟਾਂ ਕੀਤਾ।
ਚਲੋ ਚਲੋ।
ਨਾ ਕਹਿੰਦਾ।
1।
ਉਦੋਂ ਤੇ ਕਹਿੰਦੇ ਸੀ ਵਿਆਹ ਵੇਖਣਾ ਵਾ।
ਤੂੰ ਅਜੇ
ਤੇ ਹੋਰ ਚੁੱਕ ਲਓ ਪੈਸੇ, ਅੱਗੇ ਕਿਹੜਾ ਨਹੀਂ ਚੁੱਕੇ।
ਉਹ 4,500 ਦੇਣ ਡਿਆ ਵਾ ਵਿਆਜ 4.5।
ਮੇਰੀ ਸੁਣੋ ਗੱਲ, ਜਿੱਦਣ ਆਪਾਂ ਉਧਰ ਗਏ ਸੀ ਚਾਚੇ ਘਰ ਤੇ ਜੋਬਨ ਭਾਜੀ ਕਹਿਣ ਡੇ ਸੀ ਨਾ ਕਿ ਮੇਰੇ ਕੋ ਪੈਸੇ ਚੁੱਕ ਲਓ ਹੋਰ, ਤੇ ਲੈ ਆਓ ਭਾਜੀ ਕੋਲੋਂ।
4,500 ਦੇ ਯਾਰ, ਸਾਢੇ
ਸੀ ਕਿ ਮੇਰੇ ਕੋ ਹੋਰ ਪੈਸੇ ਚੁੱਕ ਲਓ ਤੇ ਲੈ ਆਓ ਭਾਜੀ ਕੋਲੋਂ।
ਉਹ ਮੇਰੀ ਗੱਲ ਸੁਣ, 4.5 ਯਾਰ।
ਤੇ ਮੇਰੇ ਕੋ ਨਹੀਂ ਜਾਇਆ ਜਾਂਦਾ ਬੱਸੇ।
ਤੇ ਅਗਲੇ ਦਿਨ ਚੱਲ ਜਾਂਦੇ, ਐਡੀ ਵੀ ਕੋਈ ਛੇਤੀ ਨਹੀਂ ਪਈ। 10 ਦਿਨ ਹੈਗੇ ਅਜੇ।
ਕਿਉਂ ਨਹੀਂ ਛੇਤੀ ਪਈ?
ਮੇਰੀ ਸੁਣ।
ਐਂਡ 1।
ਮੇਰੀ ਸੁਣ ਲਓ ਗੱਲ, ਮੈਨੂੰ ਸਕੂਟਰੀ ਚਾਹੀਦੀ ਆ ਅੱਜ ਹੀ। ਜੇ ਤੁਸੀਂ ਮੈਨੂੰ ਸਕੂਟਰੀ ਨਹੀਂ ਲਿਆ ਕੇ ਦੇਣੀ ਤੇ ਮੈਂ ਨਹੀਂ ਜੁਗ ਜਾਣਾ।
1।
ਮੇਰੀ ਸੁਣ ਲਓ ਗੱਲ, ਮੈਨੂੰ ਸਕੂਟਰੀ ਚਾਹੀਦੀ ਆ ਅੱਜ ਹੀ। ਜੇ ਸਕੂਟਰੀ ਨਾ ਆਈ।
1।
ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ
ਸਕੂਟਰੀ ਚਾਹੀਦੀ ਆ।
ਬਿਲਕੁਲ ਵਧੀਆ ਸੀ ਭਾਬੀ, ਤੁਹਾਨੂੰ ਵਿਖਾਵਾਂ ਕੀ ਚੀਜ਼ ਹੁੰਦੀ।
ਹਾਂਜੀ।
ਆ ਵੇਖੋ। 1।
ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ।
ਕੀ ਕਰਾਂ ਹੁਣ, ਜਾ ਕੇ ਪੈਸੇ ਲਿਆਉਣੇ ਹੀ ਪੈਣੇ ਆ। ਕਰਦਾ ਜੋਬਨ ਭਾਈ ਨੂੰ ਫੋਨ, ਹੋਰ ਕੀ ਕਰਨਾ ਹੈ।
ਉਹ ਦੱਸਣਾ ਕੀ ਆ, ਗੱਲ ਕਰਨੀ ਸੀ ਤੇਰੇ ਨਾਲ ਮੈਂ।
ਗੱਲ ਕਰਨੀ ਸੀ? ਕਿਹੜੀ ਗੱਲ ਵਾ? ਆ ਹੁਣ ਕੋਈ ਗੱਲ ਨਹੀਂ ਆ ਨਾ।
ਓਏ ਆਪਣਾ ਕੰਮ ਜੇ ਜ਼ਰੂਰੀ ਹੁੰਦਾ ਤੇ ਮੈਂ ਤੈਨੂੰ ਕਹਿਣਾ ਕਿਉਂ ਸੀ?
1।
ਉਹ ਰੁਪਿੰਦਰ, ਕੰਮ ਵੀ ਕਿੱਡਾ ਕਿਤੇ ਜ਼ਰੂਰੀ ਸੀ ਤੈਨੂੰ, ਦੋ ਤੇ ਚੀਜ਼ਾਂ ਲਿਆਂਦੀਆਂ ਸੀ, ਠੀਕ ਹੈ ਨਾ? ਉਹ ਵੀ ਘਰ ਦੀ ਵਰਤੋਂ ਦੇ ਵਿੱਚ ਹੈ ਨਹੀਂ, ਐਵੇਂ ਚੱਲ ਗਈ ਤੂੰ ਜਿੱਦ ਕਰਕੇ। ਅੜ ਗਿਆ ਕੰਮ।
ਅੱਜ ਨਹੀਂ ਤੇ ਕੱਲ ਤੈਨੂੰ ਲੋੜ ਪੈਣੀ ਹੈ ਨਾ, ਇੱਕ ਵਾਰੀ ਲੋੜ ਪੈ ਲੈਂਦੇ, ਫਿਰ ਮੈਂ ਤੇਰਾ ਜਲੂਸ ਕੱਢੂੰਗੀ। ਮੈਨੂੰ
ਫੇਰ ਤੇਰਾ ਮੈਂ ਜਲੂਸ ਨਾ ਕੱਢਤਾ ਤੇ ਮੈਨੂੰ ਵੀ ਸੰਦੀਪ ਕਹਿੰਦੇ ਕਹਿਣਾ।
ਫਿਰ
ਇਦਾਂ
ਤੁਸੀਂ ਅਸਲ 'ਚ ਨਾ ਯਾਦ ਨਾ ਨਾ ਕਰੋ, ਆਪਣੇ ਕੋਲੋਂ ਬੋਲੋ।
ਆਪਣੇ ਕੋਲੋਂ ਬੋਲ।
ਇਹ ਵੀ ਇੰਨਾ ਨਹੀਂ ਕਿਹਾ, ਚੱਲ ਕੋਈ ਗੱਲ ਨਹੀਂ, ਤੁਸੀਂ ਪਹਿਲਾਂ ਹੋ ਆਓ, ਅਸੀਂ ਬਾਅਦ ਚ ਚੱਲ ਜਾਂਗੇ, ਕੋਈ ਗੱਲ ਨਹੀਂ।
2 1।
ਇੱਕ ਤੇ ਪਤਾ ਨਹੀਂ ਕਿੱਦਾਂ ਦੇ ਖਾਨਦਾਨ ਚੋਂ ਆਈ ਆ, ਰੀਸ ਚੜ ਜਾਂਦੀ। ਫਿਰ ਮੈਂ ਦੱਸੂੰਗੀ, ਤੇਰਾ ਵੀ ਚੰਗੀ ਤਰ੍ਹਾਂ ਨਾਲ ਜਲੂਸ ਕੱਢੂੰਗੀ। ਮੇਰਾ ਨਾਂ ਵੀ ਸੰਦੀਪ ਨਹੀਂ ਫਿਰ।
ਨਹੀਂ ਗੱਲ ਬਣੀ।
2 1।
ਕੋਈ ਨਹੀਂ।
2 1।
ਕੋਈ ਗੱਲ ਨਹੀਂ।
2 1।
ਕੋਈ ਗੱਲ ਨਹੀਂ, ਕਦੇ ਨਾ ਕਦੇ ਤੇ ਲੋੜ ਪੈਣੀ ਹੈ ਨਾ, ਇੱਕ ਵਾਰੀ ਲੋੜ ਪੈਣ ਦੇ। ਨਾ ਤੇਰਾ ਫੜ ਕੇ ਜਲੂਸ ਕੱਢਿਆ ਨਾ ਰੁਪਿੰਦਰ ਕੋਰੇ, ਤੇ ਮੈਨੂੰ ਵੀ ਸੰਦੀਪ ਕਿੰਨੇ ਕਹਿਣਾ।
2 1।
ਚਾਹ ਦੇ ਨਾਲ ਤੁਹਾਨੂੰ ਪਕੌੜੇ ਨਾ ਕੱਢਦਾ। ਘਰ ਦੀ ਭਾਵੇਂ ਟੈਨਸ਼ਨ ਦੇ ਵਿੱਚ ਮਰ ਜੇ, ਟੈਗ ਹੋ ਜੇ ਉਹਨੂੰ, ਉਹਦਾ ਫਿਕਰ ਨਹੀਂ ਹੈਗਾ ਤੁਹਾਨੂੰ, ਤੇ ਪਕੌੜਿਆਂ ਦੀ ਪਈ ਆ।
2 1।
ਲੈ 10 ਕੱਢਣਾ।
10 ਸਰ, 10 ਸਰ।
ਤੂੰ ਹੱਸੀ ਕਿਉਂ ਨੀ ਸਹੀ ਤੂੰ? ਸਹੀ ਤਰ੍ਹਾਂ ਹੱਸ ਤੂੰ।
10 ਸਰ।
ਐਦਾਂ ਯਾਰ ਤਮਾਕੂ ਲਾਇਆ ਹੁੰਦਾ, ਦੱਸ ਦੀ ਯਾਰ।
10 ਸਰ। ਬੋਲਿਆ ਤੁਹਾਡੇ ਕੋ ਨਹੀਂ ਜਾਣ ਡਿਆ ਤੇ ਕਸੂਰ ਮੇਰਾ।
ਉਹ ਭਾਵੇਂ ਨਾ ਬੋਲਿਆ ਜਾਏ, ਪਰ ਯਾਰ ਹੱਸਣਾ ਸਹੀ ਚਾਹੀਦਾ, ਅਸਲੀ ਹਾਸਾ ਹੱਸੋ।
ਆਓ ਤਮਾਕੂ ਲਾਇਆ ਵਾ।
ਤੇਰਾ ਇਦਾਂ ਨਾ ਜਿਵੇਂ ਕੂਲੀ ਪਲਾਈ ਹੁੰਦੀ ਤੇ।
1।
ਲੈ 10,000 ਨੂੰ ਕੱਲ ਗੁੱਲੀ ਲਵਾਤੀ ਆ, ਹੁਣ ਵੀ ਤਵੀ ਫਿਰਨ ਡਈ ਆ। ਸਮਝਾਓ, ਉਹ ਨਹੀਂ ਨਾ ਸਮਝ।
ਰਿਫਲੈਕਸ ਦਾ ਮਤਲਬ ਹੁੰਦਾ, ਮੰਨ ਲਓ ਕਰੰਟ ਨੂੰ ਹੱਥ ਉਸ ਲਈ ਛੱਡ ਦੀ। ਲੈ ਜਿਹੜਾ ਅੱਖਰ ਵਾ ਨਾ, ਉਹ ਰਿਫਲੈਕਸ ਵਰਡ ਵਾ। ਮੰਨ ਲਓ ਜਿੱਦਾਂ ਤੂੰ ਮੈਨੂੰ ਮੰਨ ਲਾ ਕੁਝ ਵੀ ਕਹਿ, ਤੂੰ ਮੰਨ ਲਾ ਕਹੀਂ ਵੀ ਅੱਜ ਨਹੀਂ ਮੈਂ ਸ਼ਹਿਰ ਜਾਣਾ ਹੈਗਾ। ਮੰਨ ਲਾ ਤੂੰ ਕਹਿਣਾ ਮੈਨੂੰ ਅੱਜ ਨਹੀਂ ਮੈਂ ਸ਼ਹਿਰ ਜਾਣਾ, ਲੈ ਦੱਸ। ਇਹ ਸਡਨਲੀ ਨਿਕਲਣ ਵਾਲਾ ਅੱਖਰ ਵਾ, ਇਹ ਤੁਸੀਂ ਇਦਾਂ ਕਰਕੇ ਨਹੀਂ ਕਹਿ ਸਕਦੇ।
ਠੀਕ।
ਲੈ ਜਿਹੜਾ ਵਾ ਨਾ, ਇਹ ਰਿਫਲੈਕਸ ਵਰਡ ਵਾ, ਸਮਝ ਗਏ ਗੱਲ?
ਸਮਝ ਗਿਆ।
ਜਿਹੜਾ ਆਪਣੇ ਆਪ ਹੀ ਹੋ ਜਾਂਦਾ ਵਾ।
ਠੀਕ।
ਸੋ ਉਹਨੂੰ ਤੁਸੀਂ ਰਿਲੈਕਸ ਹੋ ਕੇ ਨਹੀਂ ਕਹਿ ਸਕਦੇ।
ਚਲੋ ਲੈ ਦੱਸ, ਆਹ ਕਿਹੜੀ ਗੱਲ ਹੋਈ ਬਣਾ? ਕੱਲ 10,000 ਨੂੰ ਗੁੱਲੀ ਲਵਾ ਕੇ ਆਈ ਆ।
2 1।
ਬੱਲੇ ਤੁਹਾਡੇ, 10,000 ਕੀ ਖਰਚ ਦਿੱਤਾ ਵਾ, ਸਾਨ ਕਰ ਦਿੱਤਾ ਵਾ।
ਉਦੋਂ ਤੇ ਕਹਿੰਦੇ ਸੀ ਕਿ ਵਿਆਹ ਵੇਖਣਾ ਵਾ, ਮੇਰੀ ਉੱਥੇ ਟੌਰ ਬਣੂਗੀ ਤੇ
ਮੈਂ
ਬੱਕਰੀਆਂ ਤੋਂ ਨਾਲ ਲੈ ਜਾਣਾ।
ਟੌਰ ਇਦਾਂ ਹੀ ਬਣਨੀ।
ਮਹਾਂ ਗੋਡਾ ਟਾਂ ਕੀਤਾ।
ਚਲੋ ਚਲੋ।
ਮਾਂ ਕਹਿੰਦਾ।
1।
ਉਦੋਂ ਤੇ ਕਹਿੰਦੇ ਸੀ ਵਿਆਹ ਵੇਖਣਾ ਵਾ।
ਤੂੰ ਅਜੇ
ਤੇ ਹੋਰ ਚੁੱਕ ਲਓ ਪੈਸੇ, ਅੱਗੇ ਕਿਹੜਾ ਨਹੀਂ ਚੁੱਕੇ?
ਉਹ 4500 ਦੇਣ ਡਿਆ ਵਾ ਵਿਆਜ 4.5।
ਮੇਰੀ ਸੁਣੋ ਗੱਲ, ਜਿੱਦਣ ਆਪਾਂ ਉਧਰ ਗਏ ਸੀ ਚਾਚੇ ਘਰ ਤੇ ਜੋਬਨ ਭਾਜੀ ਕਹਿਣ ਡੇ ਸੀ ਨਾ ਕਿ ਮੇਰੇ ਕੋਲ ਪੈਸੇ ਚੁੱਕ ਲਓ ਹੋਰ, ਤੇ ਲੈ ਆਓ ਭਾਜੀ ਕੋਲੋਂ।
4500 ਦੇ ਯਾਰ ਸਾਢੇ
ਸੀ ਕਿ ਮੇਰੇ ਕੋਲ ਹੋਰ ਪੈਸੇ ਚੁੱਕ ਲਓ ਤੇ ਲੈ ਆਓ ਭਾਜੀ ਕੋਲੋਂ।
ਉਹ ਮੇਰੀ ਗੱਲ ਸੁਣ, 4.5 ਯਾਰ।
ਤੇ ਮੇਰੇ ਕੋਲ ਨਹੀਂ ਜਾਇਆ ਜਾਂਦਾ ਬੱਸੇ।
ਤੇ ਅਗਲੇ ਦਿਨ ਚੱਲ ਜਾਂਦੇ, ਐਡੀ ਵੀ ਕੋਈ ਛੇਤੀ ਨਹੀਂ ਪਈ। 10 ਦਿਨ ਹੈਗੇ ਅਜੇ।
ਕਿਉਂ ਨੀ ਛੇਤੀ ਪਈ?
ਮੇਰੀ ਸੁਣ ਲਓ ਐਂਡ 1।
ਮੇਰੀ ਸੁਣ ਲਓ ਗੱਲ, ਮੈਨੂੰ ਸਕੂਟਰੀ ਚਾਹੀਦੀ ਆ ਅੱਜ ਹੀ। ਜੇ ਤੁਸੀਂ ਮੈਨੂੰ ਸਕੂਟਰੀ ਨਹੀਂ ਲਿਆ ਕੇ ਦੇਣੀ ਤੇ ਮੈਂ ਨਹੀਂ ਜੁਗ ਜਾਣਾ।
1।
ਮੇਰੀ ਸੁਣ ਲਓ ਗੱਲ, ਮੈਨੂੰ ਸਕੂਟਰੀ ਚਾਹੀਦੀ ਆ ਅੱਜ ਹੀ। ਜੇ ਸਕੂਟਰੀ ਨਾ ਆਈ।
1।
ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ
ਸਕੂਟਰੀ ਚਾਹੀਦੀ ਆ।
ਬਿਲਕੁਲ ਵਧੀਆ ਸੀ ਭਾਬੀ, ਤੁਹਾਨੂੰ ਵਿਖਾਵਾਂ ਕੀ ਚੀਜ਼ ਆ ਦੇਖੋ 1।
ਹਾਂਜੀ ਹਾਂਜੀ। ਮੇਰੀ ਇੱਕ ਗੱਲ ਧਿਆਨ ਨਾਲ ਸੁਣ ਲਓ।
ਕੀ ਕਰਾਂ ਹੁਣ, ਜਾ ਕੇ ਪੈਸੇ ਲਿਆਉਣੇ ਹੀ ਪੈਣੇ ਆ। ਕਰਦਾ ਜੋਬਨ ਭਾਈ ਨੂੰ ਫੋਨ, ਹੋਰ ਕੀ ਕਰਨਾ ਹੈ।
ਉਹ ਦੱਸਣਾ ਕੀ ਆ, ਗੱਲ ਕਰਨੀ ਸੀ ਤੇਰੇ ਨਾਲ ਮੈਂ।
ਗੱਲ ਕਰਨੀ ਸੀ? ਕਿਹੜੀ ਗੱਲ ਵਾ? ਆ ਹੁਣ ਕੋਈ ਗੱਲ ਨਹੀਂ ਆ ਨਾ।
ਓਏ ਆਪਣਾ ਕੰਮ ਜੇ ਜ਼ਰੂਰੀ ਹੁੰਦਾ ਤੇ ਮੈਂ ਤੈਨੂੰ ਕਹਿਣਾ ਕਿਉਂ ਸੀ?
1।
ਉਹ ਰੁਪਿੰਦਰ, ਕੰਮ ਵੀ ਕਿੱਡਾ ਕਿਤੇ ਜ਼ਰੂਰੀ ਸੀ ਤੈਨੂੰ, ਦੋ ਤੇ ਚੀਜ਼ਾਂ ਲਿਆਂਦੀਆਂ ਸੀ, ਠੀਕ ਹੈ ਨਾ? ਉਹ ਵੀ ਘਰ ਦੀ ਵਰਤੋਂ ਦੇ ਵਿੱਚ ਹੈ ਨਹੀਂ, ਐਵੇਂ ਚਲ ਗਈ ਤੂੰ ਜਿੱਦ ਕਰਕੇ। ਅੜ ਗਿਆ ਕੰਮ।